ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਲ ਲੱਗਦੇ ਪਿੰਡ ਦੋਸਤੋ ਸੀਤੋ ਪਿੰਡ ਬਿਲਕੁਲ ਨਜ਼ਦੀਕ, ਦੁਬਲੀ ਪਿੰਡ ਥੋੜੀ ਦੂਰੀ ਤੇ ਆ। ਤੇ ਵੀਰ ਲੱਖੇ ਕੋਲ ਆਇਆ ਦੋਸਤੋ। ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਕੋਈ 2 ਤੋਂ 3 ਵੀਡੀਓ ਜਿਹੜੀਆਂ ਦੋਸਤੋ ਪਹਿਲਾਂ ਵੀ ਆਪਾਂ ਪਾਈਆਂ ਨੇ, ਤੇ ਵਾਜਬ ਤੇ ਬਿਲਕੁਲ ਜਾਇਜ਼ ਰੇਟ ਹੁੰਦੇ ਆ ਵੀਰ ਦੇ। ਸੋ ਪਿਛਲੀਆਂ ਵੀਡੀਓ ਦੇ ਵਿੱਚ ਵੀ ਕੋਈ 4-4 5-5 ਪਸ਼ੂ ਪਾਏ ਆ। ਤੇ ਦੋਸਤੋ ਪਸ਼ੂ ਵੇਖਦੇ ਆ ਸਾਰੇ ਨਾਰਮਲੀ, ਸਾਰੇ ਵੀਰਾਂ ਨੂੰ ਪਤਾ ਵੀ ਬਿਲਕੁਲ ਨਾਰਮਲ ਭਾਅ ਪੜਤਾ ਹੁੰਦਾ, ਬਿਲਕੁਲ ਜਾਇਜ਼ ਰੇਟ ਹੁੰਦੇ ਆ। ਤੇ ਅੱਜ ਵੀ ਤਕਰੀਬਨ ਤੁਹਾਨੂੰ 4 ਕੁ ਨਗ ਆਪਾਂ ਦਿਖਾਉਣੇ ਆ, ਦੋ ਵਹਿੜਾਂ ਗੱਭਣ ਤਿਆਰੀ ਵਾਲੀਆਂ ਵਹਿੜਾਂ ਦਿਖਾਵਾਂਗੇ ਦੋਸਤੋ, ਤੇ ਇੱਕ ਤੋਕੜ ਗੱਭਣ ਮੱਝ ਦਿਖਾਵਾਂਗੇ, ਇੱਕ ਸੱਜਰ ਸੂਈ ਝੋਟੀ ਦਿਖਾਵਾਂਗੇ ਤੁਹਾਨੂੰ ਆਪਾਂ ਲਾਸਟ ਦੇ ਵਿੱਚ, ਬਿਲਕੁਲ ਸੱਜਰ ਤਾਜੀ ਸੂਈ ਹੈ, ਠੀਕ ਹੈ ਜੀ।
45।
ਤੇ ਇਹ ਚਾਰ ਨਗ ਆ, ਚੌਂ ਨਗਾਂ ਦੀ ਆਪਾਂ ਡਿਟੇਲ ਵੀਰ ਲੱਖੇ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਖਾਸ ਵਿਜ਼ਿਟ ਪਿੰਡ ਕੋਟ ਬੁੱਢੇ ਕਰਨੀ ਆ ਦੋਸਤੋ। ਪੱਟੀ ਮੋੜ ਤੋਂ ਵੀ ਤੁਸੀਂ ਵਿਜ਼ਿਟ ਕਰ ਸਕਦੇ, ਚੀਮਾ, ਬਰਵਾਲਾ, ਦੁਬਲੀ ਤੇ ਕੋਟ ਬੁੱਢੇ ਤੁਸੀਂ ਵਿਜ਼ਿਟ ਕਰ ਸਕਦੇ, ਠੀਕ ਆ ਜੀ। ਸੋ ਮਾਝੇ ਦਾ ਪਿੰਡ ਆ, ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ। 18 ਤਰੀਕ ਦੋਸਤੋ, ਅੱਜ 18 ਜੁਲਾਈ ਆ, ਸ਼ਾਮ 4 ਵਜੇ ਦਾ ਸਮਾਂ, ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਲੱਖੇ ਭਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਬੜੀ ਕਿਰਪਾ ਵੀਰ ਜੀ, ਤੁਸੀਂ ਸੁਣਾਓ ਜੀ।
ਉਹ ਠੀਕ ਠਾਕ ਵੀਰ ਜੀ? ਬਹੁਤ ਵਧੀਆ ਵੀਰ,
ਹੋਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਚੈਨਲ ਵੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ। ਅੱਛਾ ਵੀਰ ਲੱਖੇ ਵੀਰ, ਪਹਿਲਾਂ ਵੀ ਮਾਲ ਆਪਾਂ ਪਾਇਆ, ਮੈਨੂੰ ਲੱਗਦਾ ਵੀ ਮਿੰਟਾਂ ਸਕਿੰਟਾਂ ਦੀ ਖੇਡ ਹੀ ਹੈ ਮਾਲ ਵੈਸੇ, ਚਲੋ ਭਾਅ ਪੜਤੇ ਜੀ ਹੁੰਦਾ ਤੁਹਾਡਾ।
ਬੜੀ ਕਿਰਪਾ ਜੀ, ਬੜੀ ਕਿਰਪਾ ਜੀ ਵੀਰ ਜੀ। ਆਪਾਂ ਤੇ ਨਾ ਏਡੀ ਛੇਤੀ ਤੇ ਇੰਨਾ ਭੈਣ ਭਰਾਵਾਂ ਦੇ ਫੋਨ ਆਏ ਤੇ ਮਾਲ ਜਿਹੜਾ ਉਹ ਉਸੇ ਵੇਲੇ ਪਹਿਲੇ ਪਹਿਲੇ ਫੋਨ ਤੇ ਵਿਕ ਗਿਆ।
ਹਾਂ ਹੂੰ ਹੂੰ ਹੂੰ
ਤੇ ਕਿਉਂਕਿ ਆਪਾਂ ਤਾਂ ਉਹ ਗੱਲ ਫੇਰ ਵੀ ਵਾਜਬ ਮੁੱਲ ਸੀ, ਬਿਲਕੁਲ ਜਾਇਜ਼ ਸੀ, ਹਰ ਇੱਕ ਬੰਦੇ ਦੀ ਪਹੁੰਚ ਵਾਲਾ ਸੀ।
ਹਾਂਜੀ, ਹਾਂ ਹਾਂ,
ਕਿਉਂਕਿ ਲੱਖ ਆਪਾਂ ਉਦੋਂ ਗੱਲ ਇਹ ਜ਼ਿਆਦੀਆਂ ਗੱਲਾਂ ਚਲੋ ਕਰੀਏ ਤੇ ਫਿਰ ਫਾਇਦਾ ਨਹੀਂ, ਲੱਖਾਂ ਰੁਪਈਏ ਲਾਉਣੇ ਹਰ ਇੱਕ ਬੰਦੇ ਦੇ ਫਿਰ ਨਹੀਂ ਸੂਤਰ ਆਉਂਦੀ ਗੇਮ।
ਸਹੀ ਹੈ, ਬਸ ਦੀ ਗੱਲ ਵੀ ਨਹੀਂ ਗੀ, ਕਈ ਵਾਰ ਨਾਰਮਲ ਥੋੜੇ ਪੈਸੇ ਖਰਚ ਵੀ ਕਰਨੇ।
ਤੇ ਹਾਂਜੀ ਹਾਂਜੀ, ਤੇ ਉਹ ਬੰਦੇ ਆਪਾਂ ਉਸੇ ਹਿਸਾਬ ਦਾ ਹੀ ਮੁੱਲ ਦਾ ਮਾਲ ਆ।
ਹਾਂ, ਅੱਜ ਵੀ ਫਿਰ ਬਿਲਕੁਲ ਆਪਾਂ ਭਾਅ ਪੜਤੇ ਵਾਲੇ ਪਸ਼ੂ ਆ।
ਤੇ ਬਾਕੀ ਐਤਕੀ ਥੋੜਾ ਚੰਗਾ ਸਾਹ, ਹਾਂਜੀ, ਭਾਅ ਪੂਰਾ ਭਾਅ ਵਰਤਾ ਤੇ
ਲਓ ਦੋਸਤੋ, ਠੀਕ ਆ ਜੀ, ਪੜਤਾ ਪੁੜਤਾ ਬਿਲਕੁਲ ਜਾਇਜ਼ ਹੋਊਗਾ ਦੋਸਤੋ, ਕਸਰਾ ਕੁਸਰਾ ਕੱਢ ਕੇ ਪਸ਼ੂ ਦਿੱਤੇ ਜਾਣਗੇ। ਸੋ ਕਾਫੀ ਭੈਣ ਭਰਾ ਵੀਰ ਦੇ ਨਾਲ ਜੁੜ ਚੁੱਕੇ ਆ, ਠੀਕ ਆ ਜੀ। ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਮਾਲ ਆਉਂਦਾ ਰਹਿੰਦਾ ਇਸੇ ਤਰ੍ਹਾਂ ਕਿੱਲੇ ਦੇ ਉੱਪਰ, ਤੇ ਜਿੰਨੇ ਵੀ ਹੋਣਗੇ ਜੈਨੂਅਨ ਤੇ ਨਾਰਮਲ ਜਿਹੇ ਰੇਟਾਂ ਦੇ ਉੱਪਰ ਹੀ ਪਸ਼ੂ ਤੁਹਾਨੂੰ ਮਿਲ ਜਾ ਕਰਨਗੇ। ਆਜੋ ਸ਼ੁਰੂਆਤ ਕਰਦੇ ਹਾਂ ਦੋਸਤੋ ਪਹਿਲੇ ਨੰਬਰ ਤੋਂ, ਇਸ ਵੈੜ ਤੋਂ। ਇਹ ਗੱਭਣ ਤਿਆਰੀ ਵਾਲੀ ਵੈੜ ਵੀਰ ਪਹਿਲੇ ਨੰਬਰ ਤੇ, ਤੇ ਸੂਆ ਕਿੰਨਵਾਂ ਸੂੰਦੀ ਫਿਰ ਅੱਗੇ?
ਤਿਆਰੀ ਵੀਰ ਜੀ। ਦੂਜਾ ਸੂਆ ਵੀਰ ਜੀ ਵੈੜ ਦਾ ਸੂਣਾ ਵਾ, ਪਹਿਲਣ ਦਾ ਇਹਦਾ ਵੈੜ ਦਾ 17-18 ਕਿਲੋ ਦਾ ਰਿਕਾਰਡ ਆ ਘਰ ਵਾਲੀ ਸੇਵਾ ਤੇ ਨਾਰਮਲ ਤੇ।
ਦੂਜਾ, ਠੀਕ ਆ ਜੀ, ਠੀਕ ਆ ਜੀ,
ਤੇ ਜੇ ਚੰਗੀ ਸੇਵਾ ਬੰਦਾ ਕਰ ਲੇ ਤਾਂ ਦੂਜੇ ਸੂਏ ਵੈੜ ਦਾ ਸੂਣਾ 20 ਲੀਟਰ ਪਲੱਸ ਕਰ ਜੂਗੀ ਵੈੜ ਇਹਦੀ।
ਹੂੰ ਹੂੰ ਹੂੰ
ਹਾਂਜੀ, ਬਾਕੀ ਠੰਡੀ ਠੁੰਡੀ ਬਿਲਕੁਲ ਬੇਹਿਸਾਬ ਹੀ ਆ ਤੇ ਕੋਈ ਮਸਲਾ ਹੀ ਨਹੀਂ ਵੀ ਲੱਤ ਵੈੜ ਗਾਂਹ ਪਿਛਾਂਹ ਕਰ ਜੂਗੀ।
ਠੀਕ ਆ ਜੀ। ਲਓ ਜੀ,
ਹਾਂਜੀ, ਭਾਵੇਂ ਇਤਨਾ ਹੀ ਮਾਲ ਥੱਲੇ ਬਹਿ ਕੇ ਜਿਤਨਾ ਮਰਜ਼ੀ ਆਪਾਂ ਚੋਈ ਕਰ ਸਕਦੇ ਹਾਂ।
ਤੇ ਹਿੱਲਣ ਦਾ ਤਾਂ ਪਤਾ ਹੀ ਨਹੀਂ ਇਹਨੂੰ ਹੈ ਕਰਮ ਵਾਲੀ ਨੂੰ।
ਹਾਂ, ਨਾ ਨਾ ਹਿੱਲਣ ਦਾ ਕੋਈ ਪਤਾ ਨਹੀਂ, ਫਿਰ ਇਹ ਉਹ ਨਹੀਂ ਵੀ HF cross ਅੰਗ ਚ ਆ ਤੇ ਭਾਵੇਂ ਜਿੱਥੇ ਮਰਜ਼ੀ ਆਵੇ ਕੋਈ ਗੱਲ ਹੀ ਨਹੀਂ।
ਹੂੰ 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 ਲਓ ਜੀ ਦੋਸਤੋ, ਠੀਕ ਆ।
ਹਾਂਜੀ,
ਸੋ ਕ੍ਰੋਸ ਅੰਗ ਦੇ ਵਿੱਚ ਆ ਦੋਸਤੋ, ਦੂਜਾ ਸੂਆ। ਤੇ ਪਹਿਲੇ ਸੂਏ ਕਿੰਨਾ ਕੁ ਦੁੱਧ ਚੁਬਾਇਆ?
ਇਹਦਾ ਵੀਰ ਜੀ ਪਹਿਲਾਂ ਦਾ ਕੋਈ 18 ਕੁ ਲੀਟਰ ਦਾ ਰਿਕਾਰਡ ਆ। ਆਪਾਂ ਆਪਣੇ ਪਿੰਡੋਂ ਵੈੜ ਲਈ ਹੈ ਲਾਗੋਂ।
ਠੀਕ ਆ ਜੀ।
ਹਾਂਜੀ, ਗਵਾਂਢ ਪਿੰਡ ਤੋਂ ਵੈੜ ਆਈ ਆ।
ਠੀਕ ਆ ਜੀ। ਲਓ ਦੋਸਤੋ, ਬਾਕੀ ਲੇਵਾ ਹਵਾਨਾ ਬਹੁਤ ਸੋਹਣਾ ਆ, ਬਖਾਲਾ ਕਾਫੀ ਸੋਹਣਾ ਬਣਾ ਕੇ ਤਿਆਰ ਕਰੀ ਖੜੀ।
ਹਾਂਜੀ, ਇਹਦੇ ਸੂਣ ਦੇ ਵਿੱਚ 4 ਦਿਨ ਬਾਕੀ ਹੈ ਜੀ।
4 ਕੁ ਦਿਨ।
ਹਾਂਜੀ, ਐ ਪੂਰਾ ਜਿੱਦਣ ਵੈੜ ਨੇ ਤਿਆਰ ਹੋਣਾ ਬਹਿਣ ਤੋਂ ਆਤਰ ਹੋ ਜੂਗੀ ਹਿਸਾਬ ਨਾਲ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ
ਲਓ ਦੋਸਤੋ, ਕ੍ਰੋਸ ਅੰਗ ਦੇ ਵਿੱਚ ਆ ਤੇ ਜੰਮੀ ਪਲੀ ਪੂਰੀ ਆ, ਤੁਸੀਂ ਵੇਖ ਲਓ, ਠੀਕ ਆ ਜੀ, ਪੂਰੀ ਗੋਲ। ਤੇ ਹਵਾਨੇ ਲੇਵੇ ਵੱਲ ਇੱਕ ਵਾਰੀ ਜ਼ਰੂਰ ਝਾਤ ਮਾਰੋ, ਬਹੁਤ ਸੋਹਣਾ ਕਰਮ ਵਾਲੀ, ਜਿੰਨਾ ਅਗਾਂਹ ਨੂੰ ਆ ਦੋਸਤੋ ਓਨਾ ਪਿੱਛੇ ਲੇਵਾ ਬਣਾ ਕੇ ਤਿਆਰ ਕੀਤਾ। ਤੇ ਥਣ ਬਹੁਤ ਸੋਹਣਾ, ਹੱਥੀਂ ਚੁਬਾਈ ਵਾਲਾ ਥਣ ਆ, ਮੁੱਠੀ ਥਣ ਆਪਾਂ ਕਹਿ ਦਿੰਦੇ ਆ ਨਾਰਮਲੀ, ਠੀਕ ਹੈ ਜੀ। ਆਹ ਦੇਖੋ, ਆਹ ਦੇਖੋ, ਠੀਕ ਹੈ ਜੀ। ਸੋ ਨਾਲ ਦੀ ਨਾਲ ਦੋਸਤੋ ਤਿੱਪ ਕੇ ਵੀ ਵੀਰ ਆਂਦਾ ਸੀ ਵੀ ਨਾਲ ਦੀ ਨਾਲ ਆਪਾਂ ਤਿੱਪ ਕੇ ਤਸੱਲੀ ਵੀ ਤੁਹਾਨੂੰ ਕਰਵਾ ਦਾਂਗੇ।
ਬਿਲਕੁਲ ਜੀ।
ਗੱਭਣ ਪਸ਼ੂ ਆ ਵੀ ਆਨਲਾਈਨ ਬਹੁਤੇ ਵੀਰ ਖਰੀਦਦੇ ਆ, ਪਰ ਫਿਰ ਵੀ ਇੱਕ ਵਾਰੀ ਤਸੱਲੀ ਕਰਵਾ ਦਾਂਗੇ ਆਪਾਂ। ਆਹ ਥਣ ਲੇਵਾ ਤੁਸੀਂ ਇੱਕ ਵਾਰੀ ਫਿਰ ਨੇੜੇ ਤੋਂ ਦੇਖੋ। ਠੀਕ ਹੈ ਜੀ। ਅੱਛਾ ਵੀਰ, ਇਹਦੀ ਕੀ ਕਰਦੇ ਆ ਡਿਮਾਂਡ, ਕੀ ਦੇਣ ਲੈਣ ਰਹੂਗਾ?
ਇਹਦੀ ਵੀਰ ਜੀ ਜਿਹੜੇ ਹਿਸਾਬ ਨਾਲ ਵੈੜ ਆ, ਵੈੜ ਤਾਂ ਦੀ 60 ਮੁੱਲ ਕਰੋ, ਮੇਰਾ 65 ਕਰੋ, ਪਰ ਨਹੀਂ ਆਪਾਂ 50,000 ਦੀ ਵੱਛੀ ਦੇ ਦਾਂਗੇ।
ਆਹ
50 ਚੋਂ ਵੀ 2000 ਛੱਡ ਦੇਣਾ, 48,000 ਦੀ ਵੱਛੀ ਦੇ ਦੇਣੀ।
48 ਦੀ ਹੈ। ਠੀਕ ਹੈ ਜੀ, ਯੈਸ ਨੋ ਹੈ।
ਹਾਂਜੀ, ਜੈਸ ਨੋ ਜੀ।
ਠੀਕ ਹੈ ਜੀ। ਲਓ ਦੋਸਤੋ, 48,000 ਦੀ ਇਹ ਹਾਂ ਨਾ ਹੁੰਦੀ ਹੈ, ਠੀਕ ਹੈ ਜੀ।
ਕੋਈ ਦੂਰੋਂ ਨੇੜਿਓਂ ਦੂਰੋਂ ਨੇੜਿਓਂ ਵੀਰ ਆਊਗਾ ਤੇ ਹੋਰ 1000 ਛੱਡ ਦਾਂਗੇ, 47,000 ਦੀ ਵੱਛੀ ਦੇ ਦਾਂਗੇ।
ਬਾਕੀ ਕਿਸੇ ਪਾਸਿਓਂ ਤੇ ਪੂਰੀਆਂ ਕਸਰਾਂ ਹੀ ਕੱਢਦਾ।
ਕਸਰਾਂ ਹੀ ਕੱਢ ਦੇਣੇ ਹੈਗੇ।
ਬਿਲਕੁਲ ਜੀ।
ਹਾਂਜੀ, 47,000 ਦੀ ਵੱਛੀ ਕਰ ਦਾਂਗੇ, ਬੰਦਾ ਕੋਈ ਦੂਰੋਂ ਆਊਗਾ ਮਾਨ।
ਲਓ ਦੋਸਤੋ, 47,000 ਦੀ ਇਹ ਤੁਹਾਨੂੰ ਹਾਂ ਨਾ ਜਿਹੜੀ ਆ ਉਹ ਮਿਲ ਜੂਗੀ। ਬਾਕੀ ਕਿਸੇ ਪਾਸਿਓਂ ਕੋਈ ਸ਼ੱਕ ਨਹੀਂ ਹੈਗਾ ਵੈੜ ਦੇ ਵਿੱਚ, ਪੂਰੀ ਰਾਜੀ ਆ, ਸੋਹਣਾ ਬਿਲਕੁਲ ਚੌੜਾ ਪਿੱਠ ਪੁੜਾ, ਹਵਾਨੇ ਲੇਵੇ ਦੀ ਬੜੀ ਸਾਫ਼ ਸੁਥਰੀ ਹੈ, ਠੀਕ ਹੈ ਜੀ। ਕਿਸੇ ਪਾਸਿਓਂ ਤੁਸੀਂ ਵੇਖੋ ਕੋਈ ਫੋਟ, ਕੋਈ ਬੱਚਾ ਐਕਸਟਰਾ ਲੱਗਾ ਨਜ਼ਰ ਨਹੀਂ ਆਊਗਾ। ਆਹ ਵੇਖੋ ਜੀ, ਠੀਕ ਹੈ, ਚਾਰ ਥਣ, ਵੰਡ ਵੁੰਡ ਕਾਫੀ ਸੋਹਣੀ ਆ, ਠੀਕ ਹੈ। ਤੇ 2-3 ਕੁ ਦਿਨ ਹਜੇ ਲੈਫਟ ਆ ਸੂਣ ਦੇ ਵਿੱਚ, ਠੀਕ ਹੈ। 2-3 ਕੁ ਦਿਨਾਂ ਤੱਕ ਪੂਰੀ ਤਿਆਰੀ ਕਹਿ ਲਓ ਜਾਂ ਸੂ ਸਕਦੀ ਹੈ, ਸਫ਼ਰ ਦੇ ਦੌਰਾਨ ਵੀ ਸੂ ਸਕਦਾ ਪਸ਼ੂ ਹੈ, ਤਿਆਰੀ ਵਾਲੀ ਹੈ। ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਵੀਰ ਲੱਖੇ ਆ ਗਈ ਆਪਣੇ ਕੋਲ ਬੈੜ, ਇਹ ਵੀ ਕ੍ਰੋਸ 'ਚ ਆ ਗਈ ਹੈ।
ਕ੍ਰੋਸ ਹੈ ਜੀ, ਇਹ ਕ੍ਰੋਸ ਜਰਸੀ ਕ੍ਰੋਸ ਵੱਛੀ ਹੈ ਜੀ।
ਠੀਕ ਆ ਜੀ।
ਤੇ ਐ ਪੂਰੀ ਜਿਹਨੂੰ ਜੈਡ ਬਲੈਕ ਕਹਿ ਸਕਦੇ ਹਾਂ ਕਿ ਜੈਡ ਬਲੈਕ ਹੈ, ਇੱਕ ਵਾਲ ਵੀ ਨਹੀਂ ਕਿਤੇ ਵੱਛੀ ਦੇ ਚਿੱਟਾ ਹੈਗਾ।
ਹੂੰ ਹੂੰ ਹੂੰ
ਤੇ ਬਾਕੀ ਥਣ ਹਵਾਨੇ ਦੀ ਇਹ ਵੀ ਬਹੁਤ ਚੰਗੀ, ਇਹ ਵੀ ਆਪਾਂ ਪਿੰਡੋਂ ਲਈ ਵੱਛੀ ਤੇ ਬਹੁਤ ਜ਼ਿਆਦਾ ਤਸੱਲੀ ਦੇ ਲਈ ਆ ਵੀ ਠੰਡੀ ਠੁੰਡੀ, ਮਤਲਬ ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਨਹੀਂ ਇਹਨੂੰ ਕਰਮ ਵਾਲੀ ਨੂੰ।
ਠੀਕ ਆ ਜੀ। ਹੂੰ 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 ਠੀਕ ਆ।
ਤੇ
ਇਹ ਸੂਆ ਪਹਿਲਾ ਕਿ ਦੂਜਾ?
ਦੂਜਾ ਜੀ, ਦੂਜਾ।
ਦੂਜਾ।
ਹਾਂਜੀ,
ਲਓ ਵੀ ਇਹ ਦੂਜਾ ਸੂਆ ਦੋਸਤੋ, ਆਹ ਕਰੋ ਚੈੱਕ, ਆਹ ਦੇਖੋ, ਠੀਕ ਆ ਜੀ। ਸੋ ਸੀਲੀਆਂ ਸੂਲੀਆਂ ਬਹੁਤ ਆ ਇਸ ਵੈੜ ਦੇ ਵਿੱਚ ਵੀ। ਹਫਤਾ ਲੈ ਜੂ 8 ਦਿਨ ਅਜੇ।
ਬਹੁਤ ਸੋਹਣਾ ਗੁੱਲ ਕੱਢੂਗੀ, ਚੰਗਾ ਚੰਗਾ ਗੁੱਲ ਕੱਢੂਗੀ ਵੈੜ। ਇਹਦੇ ਨਹੀਂ 8 ਨਹੀਂ ਜੀ, ਇਹਦੇ 6 ਦਿਨ ਬਾਕੀ ਆ ਲਿਖੇ ਮੁਤਾਬਕ।
ਠੀਕ ਆ, ਹਫਤਾ 8 ਦਿਨ ਬਾਕੀ ਹੈ। ਹਾਂ ਅੱਛਾ, ਠੀਕ ਆ ਜੀ।
ਹਾਂਜੀ, ਇਹਦੇ 24 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਹਾਂਜੀ, 18 ਤਰੀਕ ਹੈ ਅੱਜ।
24 ਤਰੀਕ ਨੂੰ, ਅੱਜ 18 ਦੋਸਤੋ, 24 ਜੁਲਾਈ ਨੂੰ 6 ਕੁ ਦਿਨ।
ਤੇ ਇਹ ਜਿਹੜੇ ਘਰੋਂ ਆਪਾਂ ਲਈ ਤਾਂ ਉਹਨਾਂ ਦੱਸਿਆ ਵੀ ਜਿੱਦਣ ਸੂਣਾ ਉਦਣ ਹੀ ਆ ਵੈੜ ਪੂਰੀ ਚੰਗਾ ਥੱਬਾ ਵਲ ਕੇ ਸੂਗੀ। ਹਾਂਜੀ, ਦਿਨੋਂ ਦਿਨ ਬਣੀ ਜਾਊਗੀ।
ਜਾਂ ਅੱਜ ਤੋਂ ਬਾਅਦ ਮਤਲਬ ਕਿ ਦਿਨੋਂ ਦਿਨ ਬਣੀ ਜਾਣਾ ਇਹਨੇ ਕਹਿਣ ਤੋਂ।
ਹਾਂਜੀ ਹਾਂਜੀ,
ਠੀਕ ਆ। ਲਿਆ ਵੀਰ ਖੋਲ ਕੇ ਦਿਖਾ ਦਈਏ। ਢਿੱਲ ਢੁੱਲ ਦੋਸਤੋ ਲੇਵੇ ਦੇ ਵਿੱਚ ਤੁਸੀਂ ਵੇਖੋ, ਲੜਾ ਲੁੜਾ ਕਾਫੀ ਆ।
ਕੋਈ 5-6 ਦਿਨਾਂ ਦੇ ਵਿੱਚ ਦਿਨ ਪੂਰੇ ਹੁੰਦੇ ਤੱਕ ਪੂਰੀ ਤਿਆਰੀ ਕਰ ਲੂਗੀ। ਇੱਕ ਰੰਗ ਕਾਲੇ ਰੰਗ ਦੇ ਵਿੱਚ ਬਿਲਕੁਲ ਬਲੈਕ, ਠੀਕ ਹੈ ਜੀ।
ਹੌਲੀ।
ਆ ਲਓ। ਤੇ ਨਿੱਗਰ ਨੁੱਗਰ ਪੂਰੀ ਆ, ਠੀਕ ਹੈ ਜੀ। ਕੱਦ ਵੀ ਤਕਰੀਬਨ ਸੋਹਣਾ ਹੈ। ਆਮ ਨਾਰਮਲ ਆਪਾਂ ਦੇਖਦੇ ਹਾਂ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆ ਤੇ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਜੇ। ਬਾਕੀ ਪਲੀ ਪੁਲੀ ਦੀ ਪੂਰੀ ਆ, ਠੀਕ ਹੈ ਜੀ। ਜੰਮੀ ਪਲੀ ਪੂਰੀ ਆ।
ਪੂਰੀ ਲਹੂ ਪੇਤ ਵਾਲੀ। ਬਾਕੀ ਇਹ ਜੀ ਜਿਹਦੇ ਅਸਕਰ ਰਾਜੀ ਰੂਜੀ ਪੂਰੀ ਆ, ਚੰਗਾ ਦੁੱਧ ਪਾ ਜੂਗੀ ਵੱਛੀ ਇਹ।
ਹਾਂਜੀ। ਤੇ ਬਾਕੀ ਵੈਸੇ ਪਸ਼ੂ ਦੋਸਤੋ ਥਣ ਦੇ ਵਿੱਚ ਪੂਰੇ ਸਾਫ ਸੁਥਰੇ, ਠੀਕ ਹੈ ਜੀ। ਜਿਹੜੀ ਗੱਲ ਨਾਰਮਲ ਆਪਾਂ ਕਰਦੇ ਆ ਵੀ ਪਸ਼ੂ ਤੋਂ ਦੁੱਧ ਲੈਣਾ ਤੇ ਥਣ ਦੇ ਵਿੱਚ ਬੜੀ ਸਾਫ ਸੁਥਰੀ ਆ।
ਆ ਪੂਰੀ ਢਿੱਲ ਕੱਢੂਗੀ ਪੂਰੀ। ਹਾਂਜੀ।
ਸੋ ਸੀਲੀਆਂ ਸੂਲੀਆਂ ਬਹੁਤ ਆ ਵੈੜ ਦੇ ਵਿੱਚ। ਤੇ ਇਹ ਵੀਰ ਦਵਾਂਗੇ ਕਿੰਨੇ ਕੁ ਦੀ ਆਪਾਂ? ਹਜੇ ਦਿਨ ਚਲੋ 5 ਚਾਹੇ 6 ਬਾਕੀ ਆ।
ਇਹ ਵੀਰ ਜੀ ਮੁੱਲ ਤੇ ਭਾਵੇਂ 45 ਕਰ ਲਈਏ, 40,000 ਚੋਂ ਵੀ 2000 ਛੱਡ ਦਾਂਗੇ, 38,000 ਦੀ ਵੱਛੀ ਦੇ ਦਾਂਗੇ ਆਪਾਂ।
36 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਵੀ ਹੋ ਜੂ ਥੋੜਾ ਬਹੁਤਾ।
ਹੋਰ ਵੀ ਹੋ ਜੂ ਵੀਰ ਜੀ, ਜੇ ਤੁਸੀਂ 37 ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਲੈ ਤੇ ਮਾਨਤਾਨ ਵਾਲੇ ਪਾਸੇ ਦੋਸਤੋ ਕੋਈ ਕਸਰ ਨਹੀਂ ਗੀ, ਠੀਕ ਹੈ ਜੀ।
ਮਾਨ ਤਾਨ ਦੇ ਇਹ ਨਾ ਕੋਈ ਆਖੇ ਭੈਣ ਭਰਾ ਵੀ ਪਹਿਲਾਂ ਸਸਤੇ ਲਾਏ ਤੇ ਹੁਣ ਮਹਿੰਗੇ ਕਰਦੇ ਆ, ਪਰ ਹੁਣ ਚੀਜ਼ਾਂ ਵੀ ਇੱਕ ਨੰਬਰ ਦੀਆਂ ਲੈ ਕੇ ਆਏ ਆਪਾਂ।
ਆ ਪਹਿਲਾਂ ਸਸਤੇ ਤੋਂ ਮਹਿੰਗੇ ਹੋਣੇ ਸ਼ੁਰੂ ਹੋ ਗਏ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਉਦਣ ਵਾਲੇ ਪਸ਼ੂਆਂ ਦੇ ਵਿੱਚ ਚਲੋ ਉਦਣ ਵਾਲੇ ਉਦਣ ਦੇ ਹਿਸਾਬ ਨਾਲ ਬੜੇ ਸਸਤੇ ਸੀਗੇ, ਇਹ ਅੱਜ ਦੇ ਹਿਸਾਬ ਨਾਲ ਬਿਲਕੁਲ ਚੀਜ਼ ਦਾ ਹੀ ਮੁੱਲ ਲੱਗਣਾ, ਠੀਕ ਆ ਜੀ।
ਉਹ ਆਪਦੇ ਸਾਰੇ ਸੋਹਣੇ ਸੀ, ਪਰ ਇਹ ਜਿੰਨਾ ਕਿ ਚੀਜ਼ ਦਾ ਹੀ ਮੁੱਲ ਲੱਗਣਾ ਵੀਰ ਜੀ। ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਵੀ ਵੀਰ ਲੱਖੇ ਇਹ ਤਾਂ ਗੱਲ ਹੈਗੀ ਭਾਵੇਂ ਫ੍ਰੀ ਤਾਂ ਕਿਸੇ ਪਾਸਿਓਂ ਨਹੀਂਗਾ, ਪੈਸਾ ਰਕਮ ਅਕਸਰ ਭਰ ਕੇ ਪਸ਼ੂ ਖਰੀਦਣਾ ਪੈਂਦਾ ਹੈ।
ਨਹੀਂ ਵੀਰ ਜੀ, ਆਪਾਂ ਗਾੜੀ ਵੀਰ ਜੀ ਤਾਰ ਕੇ ਆਪਾਂ ਆਪਣਾ ਵਿੱਚ ਹਜ਼ਾਰ ਖੰਡ ਹੀ ਹੁੰਦਾ ਵਾ।
ਬਿਲਕੁਲ ਜੀ ਬਿਲਕੁਲ।
ਆਪਾਂ ਤੇ ਗਾੜੀ ਰਕਮ ਤਾਰਨੀ ਤੇ ਫੇਰ ਡੰਗਰ ਲਿਆਉਣਾ ਤੇ ਫੇਰ ਗਾੜੀ ਵੇਚਣਾ ਵਾ।
ਹਾਂ ਵੇਚਣਾ
ਬਾਕੀ ਆਪਾਂ ਚਾਹੁੰਦੇ ਵੀ ਆਪਾਂ ਜ਼ਿਆਦਾ ਨਾ ਕਿਸੇ ਦੀ ਛਿੱਲ ਲਾਈਏ ਤੇ ਕਿਸੇ ਭੈਣ ਭਰਾ ਦੁੱਧ ਪੀਵੇ ਤੇ ਕੋਈ ਯਾਦ ਕਰੇ ਫੇਰ ਆਵੇ।
ਫੇਰ ਆਵੇ ਵੀ ਵਾਰ-ਵਾਰ ਆਵੇ।
ਆਪਾਂ ਇਹ ਚਾਹੁੰਦੇ ਵੀ ਇੱਕ ਡੰਗਰ ਜਾਂਦਾ, ਕੋਈ ਪੰਜ ਸੱਤ ਡੰਗਰ ਲਗਾਤਾਰ ਜਾਣ ਉੱਥੇ, ਸਵਾਦ ਫੇਰ ਆਉਂਦਾ ਜੀ।
ਹਾਂ ਸਹੀ ਹੈ ਜੀ।
ਹਾਂਜੀ।
ਅਸਲ 'ਚ ਵਪਾਰ ਹੀ ਉਹ ਆ ਵੀ ਹਾਂ
ਬਾਕੀ ਪਹਿਲਣ ਨੇ ਇਹਨੇ ਵੀਰ ਜੀ ਦੁੱਧ ਜਿਹੜਾ ਨਾ ਤਕਰੀਬਨ ਘਰ ਦੀ ਸੇਵਾ ਤੇ ਉਹਨਾਂ ਬੰਦਿਆਂ ਦੇ 15 ਕਿਲੋ ਦੁੱਧ ਚੋਇਆ, ਆਪਾਂ ਪਿੰਡੋਂ ਵੱਛੀ ਲਈ ਆ।
ਠੀਕ ਹੈ ਜੀ।
ਚੰਗੀ ਸੇਵਾ ਵੱਛੀ ਦੀ ਹੋ ਜੇ ਤੇ ਇਹ ਵੀ 16 17 ਕਿਲੋ ਦੁੱਧ ਮਜੇ ਦਾ ਪਾ ਜੂਗੀ। ਤੇ ਬਾਕੀ ਇਹ 6 ਫੈਂਡ ਵਾਲਾ ਨਾ ਬੰਦਾ ਦੱਸਿਆ ਵੀ 6 ਫੈਂਡ ਇਹਦੀ ਆਉਂਦੀ ਰਹੀ ਆ ਵੱਛੀ।
ਹੂੰ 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 ਵੀ ਮੱਝਾਂ 'ਚ ਦੁੱਧ ਲੱਗਦਾ।
ਹਾਂਜੀ ਹਾਂਜੀ।
ਲਓ ਦੋਸਤੋ ਇਹ ਰੇਟ ਆ। ਬਾਕੀ ਪੜਤਾ ਪੁੜਤਾ ਬੜਾ ਜਾਇਜ਼ ਆ। ਬਾਕੀ ਕੱਦ ਕੁੱਦ ਦੀ ਸੋਹਣੀ ਆ, ਕੋਈ ਇਹ ਨਹੀਂ ਹੈਗੀ ਵੀ ਨਿੱਕੀ ਜੀ ਵੈੜ ਆ। ਸੋਹਣਾ ਕੱਦ ਆ, ਢਾਂਚਾ ਢੂੰਚਾ ਬੱਚੀ ਦਾ ਚੰਗਾ। ਬਾਕੀ ਡਿਜ਼ਾਈਨ ਫੈਸ਼ਨ ਉਹ ਵੀ ਤੁਸੀਂ ਦੇਖ ਲਿਆ। ਇੱਕ ਰੰਗ ਆ ਬਿਲਕੁਲ ਬਲੈਕ ਤੇ ਚਾਰ ਥਣ, ਸੋਹਣਾ ਥਣ ਆ। ਜਿਵੇਂ ਜਿਵੇਂ ਲੇਵਾ ਭਰੂਗੀ ਥਣ ਤੁਹਾਨੂੰ ਦੋਸਤੋ ਨਖੇੜ ਹੋਰ ਕੱਢੂਗੀ, ਠੀਕ ਆ।
ਪੂਰੀ ਫੁੱਲ ਭਰੂਗੀ ਜੀ, ਆ ਸਭ ਢਿੱਲਾਂ ਕੱਢੂਗੀ ਜੀ, ਪੂਰੀ ਫੁੱਲ ਹੋਊਗੀ।
ਹਾਂ ਠੀਕ ਆ ਜੀ। ਅੱਛਾ ਵੀਰ ਲੱਖੇ, ਇੱਕ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਇਹ ਮੱਝ ਆ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਜੀ ਮੱਝ ਦੋ ਸੂਏ ਪਹਿਲਾਂ ਸੋਚ ਸੂਈ ਆ, ਤੇ ਜੇ ਸੂਏ ਵਾਸਤੇ ਗਾੜੀ 5.5 ਮਹੀਨਿਆਂ ਦੀ ਗੱਭਣ।
ਹਾਂਜੀ ਠੀਕ ਆ ਜੀ।
ਹਾਂਜੀ।
ਇਹ ਗੱਭਣ ਵੀ ਤੋਕੜ ਗੱਭਣੀ ਨਾਗ ਆ?
ਤੋਕੜ ਗੱਭਣ। ਹਾਂਜੀ, ਇਹ ਮੱਝ ਤੋਕੜ ਗੱਭਣ ਜੀ।
ਠੀਕ ਆ। ਤੇ ਦੁੱਧ ਕਿੰਨਾ ਇਸ ਵਕਤ?
ਦੁੱਧ ਦੇ ਥੱਲੇ ਵੀਰ ਜੀ 5.5 ਲੀਟਰ ਆ, ਪਰ 5 6 ਵੀ ਆਖੀ ਜਾਂਦੇ, ਪਰ ਆਪਾਂ 5 ਹੀ ਦੱਸਾਂਗੇ। ਉਹਨਾਂ ਬੰਦਿਆਂ 6 ਵੀ ਦੱਸਿਆ ਹੈ ਆਪਾਂ ਨੂੰ।
ਠੀਕ ਆ ਜੀ।
ਤੇ 5.5 ਲੀਟਰ ਦੁੱਧ ਲੀਟਰ ਵਾਲਾ, ਪਰ ਆਪਾਂ 5 ਹੀ ਦੱਸਦੇ ਹਾਂ।
ਠੀਕ ਆ।
5 ਲੀਟਰ ਦੁੱਧ ਆ, ਉਹ ਕੱਟੀ ਇਹਦੇ ਮਗਰ ਆ, ਜੈਡ ਬਲੈਕ ਹਿਸਾਬ ਨਾਲ ਮੱਝ, ਇੱਕ ਦੇ ਵਾਲ ਇੱਕ ਵੀ ਨਹੀਂ ਚਿੱਟਾ ਹੈਗਾ।
ਠੀਕ ਹੈ। ਠੀਕ ਆ।
ਤੇ ਉਹ ਪੂਛ ਦੇ ਚਾਰ ਕੁ ਵਾਲ ਹੈਗੇ। ਬਾਕੀ 5.5 ਮਹੀਨਿਆਂ ਦੀ, 5.5 ਮਹੀਨੇ, ਪੰਜ ਪੰਜ ਹੀ ਦੁੱਧ ਜਿਹੜਾ 5 ਲੀਟਰ ਹੀ ਆਪਾਂ ਦੱਸਣਾ।
ਗੱਭਣ ਕਿੰਨੇ ਸਮੇਂ ਦੀ ਦੱਸੀ? 5.5 ਦੀ। ਤੇ 5.5 ਦੁੱਧ ਹੈ। 5 ਦੋਵੇਂ ਟਾਈਮ ਮਿਲਦੀ ਆ, ਬੱਚੇ ਤੇ ਮਿਲਦੀ ਹੈ।
ਹਾਂਜੀ ਹਾਂ, ਦੋਵੇਂ ਟਾਈਮ ਬੱਚੇ ਤੇ ਕੱਟੀ ਤੇ ਮਿਲਦੀ ਹੈ, ਕੱਟੀ ਪੂਰੀ ਪਲੀ ਆ।
ਆਹ ਮਗਰ ਕੱਟੀ ਇਹਦੇ। ਲਓ ਵੀ ਇਹ ਮਗਰ ਕੱਟੀ ਹੈ ਭਰਾਵੋ, ਠੀਕ ਆ।
ਹਾਂਜੀ।
ਤੇ ਬਿਲਕੁਲ ਦੇਖ ਸਕਦੇ ਤੁਸੀਂ, ਕੱਟੀ ਵੀ ਬਿਲਕੁਲ ਰਾਜੀ ਆ, ਸੋਹਣੀ ਕੱਟੀ ਆ, ਛੋਟਾ ਸਿੰਗ, ਪਤਲੇ ਸਿੰਗ ਦੇ ਵਿੱਚ ਆ, ਠੀਕ ਆ। ਤੇ 5.5 ਵੀ ਤੁਸੀਂ 5 ਹੀ ਮੰਨ ਕੇ ਸੌਦਾ ਕਰ ਲਿਓ।
ਹਾਂਜੀ।
ਤੇ 5.5 ਮਹੀਨੇ ਦੀ ਇਹ ਗੱਭਣ ਆ। ਸੂਬੇ ਅੱਗੇ ਕਿੰਨੇ ਲਈ ਗੱਭਣ ਹੋਊਗੀ ਇਹ?
ਚੈੱਕ ਪਾਸ ਹੈ। ਤੀਸਰੇ ਸੂਏ ਲਈ ਗਾੜੀ ਗੱਭਣ ਵੀਰ ਜੀ। ਹਾਂਜੀ, ਦੋ ਸੂਏ ਸੂਈ ਹੈ।
ਤੀਜੇ ਸੂਬੇ ਦੀ। ਬਾਕੀ ਥਣਾ ਥੁਣਾ ਦੀ ਚੰਗੀ ਚਵਾਈ, ਆਪਸੀ ਥਣਾ ਹੈ।
ਬਿਲਕੁਲ ਓਕੇ, ਚਵਾਈ ਇੱਕ ਨੰਬਰ ਹੈ ਜੀ। ਹਾਂ, ਬਿਲਕੁਲ ਬਿਲਕੁਲ, ਇਹ ਚਾਰੇ ਥਾਂ ਦੀ ਚਵਾਈ ਬਰਾਬਰ ਹੋ ਗਈ, ਉਸ ਚੀਜ਼ 'ਚ ਨਹੀਂ ਕੋਈ ਫਾਲਟ ਹੈਗਾ।
ਠੀਕ ਹੈ ਜੀ, ਠੀਕ ਹੈ। ਲਿਆਓ ਵੀਰ, ਖੋਲ ਕੇ ਵੀ ਦਿਖਾ ਦਈਏ।
ਹਾਂਜੀ।
ਲਓ ਦੋਸਤੋ, 5 ਕਿਲੋ ਦੁੱਧ, ਤੋਕੜ ਗੱਭਣ ਹੈ ਤੇ ਦੋਵੇਂ ਟਾਈਮ ਮਿਲਦੀ ਬੱਚੇ ਤੇ ਆ, ਠੀਕ ਆ। ਬਾਕੀ ਹੈ ਵੀ 5.5 ਮਹੀਨੇ ਦੀ ਗੱਭਣ ਆ। ਕਿਤੇ ਨਾ ਕਿਤੇ ਦੋਸਤੋ ਤੋਕੜ ਗੱਭਣ ਮੱਝਾਂ ਦੀ ਵੀ ਕਾਫੀ ਵੀਰ ਡਿਮਾਂਡ ਕਰਦੇ ਆ। ਇੱਕ ਤਾਂ ਬਿਲਕੁਲ ਅੱਧੇ ਪਚੱਧੇ ਰੇਟ ਦੇ ਵਿੱਚ ਪਸ਼ੂ ਮਿਲ ਜਾਂਦਾ, ਗਾਂਹ ਤਿਆਰੀ ਕਰਕੇ ਕੋਈ ਵੀਰ ਅੱਗੇ ਸੇਲ ਵੀ ਕਰਨਾ ਚਾਹੁੰਦਾ। ਤੇ ਆਹ ਲਓ ਜੀ। ਬਾਕੀ ਵੀਰ ਨਾਰਮਲ ਜੀ ਸਰਨ ਹੈਗੀ ਇਹਦੇ?
ਇਹ ਵੀਰ ਜੀ ਸਰਨ ਕਢਾਈ ਆਪਾਂ ਪਰਸੋਂ ਦੀ।
ਅੱਛਾ ਜੀ,
ਹਾਂਜੀ ਹਾਂਜੀ, ਸਰਨ ਦੇ ਪਰਸੋਂ ਤੱਕ ਝੋਟੀ ਐ ਬਿਲਕੁਲ ਹੋ ਜੂਗੀ ਓਕੇ।
ਠੀਕ ਹੈ ਜੀ।
ਸਰਨ ਦੇ ਹੈਗੀ ਸ਼ੱਕ ਹੈਗਾ, ਲੰਮੀ ਤੋਰ ਦਾ ਵੀ ਮੜੀ ਜਾਵੇ ਇੱਕ ਵਾਰੀ ਫਿਰ ਚੱਕਰ ਘੁਮਾ ਦਿਓ ਲੰਮੀ, ਇਹ ਬਿਲਕੁਲ ਮੁੜ ਕੇ ਨਹੀਂ ਗੱਲ ਹੈਗਾ ਤੇ ਤੁਰੂਗੀ ਇੱਕ ਵਾਰੀ ਬਸ ਹੈਗਾ ਵਾ, ਬਾਕੀ ਉਹ ਕਰਵਾਈ ਹੋਈ ਸਹੀ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਹਾਂਜੀ, ਉਹ ਹੱਲ ਕਢਵਾਇਆ।
ਸੋ ਇੱਕ ਸਰਨ ਦਾ ਨਾਰਮਲ ਛੋਟਾ ਜਿਹਾ ਟ੍ਰੀਟਮੈਂਟ ਹੁੰਦਾ, ਉਹ ਕਰਵਾਇਆ, ਠੀਕ ਹੈ ਜੀ। ਤੇ ਫਿਲਹਾਲ ਆਹ ਤੁਸੀਂ ਵੇਖ ਸਕਦੇ ਜੇ ਢਾਂਚਾ ਢੂੰਚਾ ਇਸ ਮਹਿੰ ਦਾ ਵੀ ਚੰਗਾ, ਸਿੰਗਲ ਹੱਡੀ ਦੇ ਵਿੱਚ ਆ ਵੈਸੇ। ਤੇ 5 ਕਿਲੋ ਦੁੱਧ, 5.5 ਮਹੀਨੇ ਦੀ ਗੱਭਣ, ਤੋਕੜ ਗੱਭਣ ਇਹ ਨਗ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਬਾਕੀ ਚੋਣ ਚਾਣ ਦੇ ਵਿੱਚ ਕਿਸੇ ਰਕਮ ਦਾ ਕੋਈ ਭੋਰ ਫੁਹਾਰਾ ਛੱਟਾ ਜੀ?
ਨਾ ਨਾ ਜੀ, ਬਿਲਕੁਲ ਓਕੇ ਹੋ ਗਈ। ਚਵਾਂ ਥਾਂ ਦੀ ਚਵਾਈ ਬਿਲਕੁਲ ਬਰਾਬਰ ਆ, ਜਿਸ ਤਰ੍ਹਾਂ ਮਰਜ਼ੀ ਕੋਈ ਭੈਣ ਭਰਾ ਆ ਕੇ ਦੋ ਡੰਗ ਚਵਾਈ ਤਸੱਲੀ ਕਰ ਸਕਦਾ ਆਪਣੇ ਘਰ, ਤਸੱਲੀ ਕਰੇ, ਜਿਹਨੇ ਪੈਸੇ ਲਾਉਣੇ ਜੀ ਉਹਨੂੰ ਪੂਰਾ ਹੱਕ ਆ ਆਪਦੀ ਤਸੱਲੀ ਕਰਨ ਦਾ।
ਠੀਕ ਹੈ, ਠੀਕ ਹੈ ਜੀ। ਤਸੱਲੀ ਆਪਣੀ ਕਰੇ ਹੈ। ਬਿਲਕੁਲ ਜੀ, ਬਿਲਕੁਲ। ਤੇ ਇਹ ਦੇਵਾਂਗੇ ਕਿੰਨੇ ਕੁ ਦੀ ਆਪਾਂ ਜੀ? ਹਾਂ ਨਾ ਕਿੱਥੋਂ ਤੱਕ ਹੋ ਜੂਗੀ?
ਇਹ ਵੀਰ ਜੀ ਮੁੱਲ ਦੇ ਭਾਵੇਂ 65 60 ਜੋ ਮਰਜ਼ੀ ਕਰੀ ਜਾਈਏ, ਇਹਦਾ ਮੁੱਲ ਆਪਾਂ 57,000 ਮੰਗਦੇ, 55,000 ਦੀ ਝੋਟੀ ਦੇ ਦਾਂਗੇ।
ਹਾਂਜੀ, 55 ਦੀ।
ਹਾਂਜੀ, 55 ਚੋਂ 1000 ਇੱਕ ਛੱਡ ਦਾਂਗੇ, 54,000 ਦੀ ਝੋਟੀ ਦੇ ਦਾਂਗੇ ਆਪਾਂ।
ਠੀਕ ਹੈ ਜੀ। ਲਓ ਵੀ 54,000 ਦੀ ਦੋਸਤੋ ਇਹ ਤੁਹਾਨੂੰ ਝੋਟੀ ਮਿਲ ਜੂਗੀ।
ਹਾਂਜੀ,
ਬਾਕੀ ਪੂਰੀ ਡਿਟੇਲ ਫੁੱਲ ਇਨਫੋਰਮੇਸ਼ਨ ਜਿਹੜੀ ਆ, ਠੀਕ ਆ ਜੀ, ਇਹਦੀ ਜਾਣਕਾਰੀ ਸੰਬੰਧੀ ਉਹ ਤੁਹਾਨੂੰ ਮਿਲ ਹੀ ਚੁੱਕੀ ਆ। ਬਾਕੀ ਫੇਸ ਫੂਸ ਕੁਆਲਿਟੀ ਤੁਸੀਂ ਵੇਖ ਲਈ ਆ, ਠੀਕ ਆ ਜੀ। ਤੇ ਤੋਕੜ ਗੱਭਣ ਹੈਗੀ ਆ, ਚੋਣ ਚਾਣ ਇੱਕ ਨੰਬਰ ਆ। ਵੈਸੇ 5 ਕਿਲੋ ਦੁੱਧ ਕੋਈ ਦੋ ਟਾਈਮ ਵੀਰ ਆਪਣੀ ਤਸੱਲੀ ਕਰ ਸਕਦਾ।
ਇੱਕ ਨੰਬਰ।
ਤੇ ਥਣ ਵੀ ਚੈੱਕ ਕਰ ਲਓਗੇ, ਵੈਸੇ ਦੁੱਧ ਵੀ ਚੰਗਾ, ਚਾਹ ਪਾਣੀ ਬਣਾਉਣ ਜੋਗਾ ਵਧੀਆ ਹੈਗਾ ਜੇ ਥੱਲੇ ਖੁੱਲਾ ਡੁੱਲਾ। ਤੇ ਇਸ ਤੋਂ ਬਾਅਦ ਆਪਣੇ ਕੋਲ ਵੀਰ ਆਹ ਇੱਕ ਨਗ ਜਿਹੜਾ, ਇਹ ਸੱਜਰ ਸੂਈ ਹੈ ਝੋਟੀ?
ਇਹ ਸੱਜਰ ਵੀਰ ਜੀ ਪਹਿਲਣ ਝੋਟੀ ਹੈ ਜੀ।
ਇਹ ਪਹਿਲਾਂ ਨਹੀਂ ਸੂਈ ਹੈ ਆਪਣੇ ਕੋਲ।
ਹਾਂਜੀ ਹਾਂਜੀ, ਇਹਨੂੰ ਵੀਰ ਜੀ ਅੱਜ 8-9 ਦਿਨ ਦਾ ਬੱਚਾ ਹੈਗਾ ਪਿੱਛੇ।
ਠੀਕ ਆ ਜੀ। ਇਹ ਕਿੰਨੇ ਕੁ ਦਿਨ ਹੋ ਗਿਆ ਅੱਜ ਸੂਈ ਨੂੰ?
8, ਹਾਂਜੀ ਜੀ, 8-9 ਦਿਨਾਂ ਦੀ ਝੋਟੀ ਸੂਈ ਹੈ, ਪਹਿਲਣ ਕੂਲੀ ਝੋਟੀ ਹੈ ਜੀ, ਕੱਟੀ ਹੈ ਜੀ ਇਹਦੇ ਮਗਰ ਵੀ।
8-9 ਕੁ ਦਿਨਾਂ ਦੀ ਹੈ। ਹਾਂ ਠੀਕ ਹੈ। ਮਗਰ ਕੱਟੀ ਕੱਟਾ? ਮਗਰ ਕੱਟੀ ਹੈ।
ਹਾਂਜੀ,
ਲਓ ਜੀ, ਮਗਰ ਕੱਟੀ ਹੈ ਦੋਸਤੋ, ਕੋਈ 8-7 ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਇਹਦੇ ਥੱਲੇ ਹੁਣ ਕਿੰਨਾ ਕੁ ਆਪਾਂ ਚਵਾ ਦਾਂਗੇ?
ਇਹਦੇ ਥੱਲੇ ਵੀਰ ਜੀ ਦੁੱਧ ਆਪਾਂ 7 ਕਿਲੋ ਤੇ ਹੈਗਾ, ਤੇ ਪਰ ਆਪਾਂ 6 ਲੀਟਰ ਜਿਹੜਾ ਦੋ ਡੰਗ ਕੰਡੇ ਤੇ ਰਖਾ ਕੇ ਦੇ ਸਕਦੇ ਹਾਂ।
ਠੀਕ ਹੈ ਜੀ, 6 ਕਿਲੋ।
ਹਾਂਜੀ ਹਾਂਜੀ, ਬੱਚੇ ਤੇ ਬਿਲਕੁਲ ਕੇ ਬੱਚੇ ਤੋਂ ਕੱਟੀ ਦਾ ਵਸਾਹ ਨਹੀਂ ਖਾਂਦੀ ਤੇ ਬਿਲਕੁਲ ਠੰਡੀ ਆ, ਸੀਲ ਠੰਡੀ ਬਹੁਤ ਜ਼ਿਆਦੀ ਹੈ ਝੋਟੀ।
ਠੀਕ ਹੈ, ਮਿਲਦੀ ਬੱਚੇ ਤੇ ਬਿਲਕੁਲ ਹੈ। ਲਓ ਦੋਸਤੋ, ਦੋਵੇਂ ਟਾਈਮ ਬੱਚੇ ਤੇ ਮਿਲਦੀ ਆ। ਬਾਕੀ ਆਹ ਤੁਸੀਂ ਦੋਸਤੋ ਥਣ ਵੇਖ ਸਕਦੇ ਹੋ।
ਉਹ ਨਹੀਂ ਮਤਲਬ ਗੱਲ ਹੈਗੀ ਵੀ ਵੜ ਵੜ ਲੱਤਾਂ ਮਾਰੀ ਜਾਊ ਪਹਿਲਣਾ, ਤੇ ਮੈਂ ਬਿਲਕੁਲ ਥੱਲੇ ਬਾਲਟੀ ਰੱਖ ਕੇ ਚਵਾਵਾਂਗੇ ਦੋ ਡੰਗ ਆਪਾਂ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਿਆਓ ਵੀਰ, ਖੋਲ ਕੇ ਦਿਖਾ ਦਈਏ, ਉਧਰ ਬੱਚਾ ਲੱਗ ਗਿਆ ਹੈ।
ਬੱਚੇ
ਆ ਲਿਓ। ਮਗਰ ਵੀ ਕੱਟੀ ਆ ਦੋਸਤੋ ਤੇ ਸੂਆ ਪਹਿਲਾ, ਕੋਈ 6-7 ਕੁ ਦਿਨਾਂ ਦੀ ਸੂਈ ਆ। ਸੋ ਬੱਚੇ ਤੇ ਮਿਲਦੀ ਆ ਵੈਸੇ ਜਿੱਦਾਂ ਮਰਜ਼ੀ ਮੇਰਾ ਵੀਰ ਕੋਈ, ਆਪਾਂ ਵਾਰ-ਵਾਰ ਕਹਿੰਦੇ ਆ ਦੋਸਤੋ ਵੀ ਇੱਥੇ ਆਣ ਕੇ ਆਪਦੀ ਤਸੱਲੀ ਕਰੋ। ਸੋ ਲਾਸਟ ਦੇ ਵਿੱਚ ਉਹ ਵੀ ਆਪਾਂ ਰਿਕੁਐਸਟ ਸਾਰੇ ਵੀਰਾਂ ਨੂੰ ਬੇਨਤੀ ਕਰਨੀ ਆ, ਠੀਕ ਹੈ ਜੀ। ਤੇ ਕੱਦ ਕੁੱਦ ਝੋਟੀ ਦਾ ਮੀਡੀਅਮ ਹਾਈਟ ਦੇ ਵਿੱਚ ਆ, ਵੇਲ ਵੂਲ ਸੋਹਣੀ ਆ, ਠੀਕ ਆ। ਬਾਕੀ ਥੱਲਿਓਂ ਲੇਵੇ ਲੂਵੇ ਵਾਲੇ ਪਾਸੇ ਪੂਰੀ ਸਫਾਈ ਆ। ਠੀਕ ਹੈ ਜੀ। ਆ 6 ਕਿਲੋ ਨੈਟ ਜਿਹੜਾ ਹੈ ਜੀ, ਠੀਕ ਆ।
6 ਕਿਲੋ ਨੈਟ ਜਿਹੜਾ ਉਹ ਤਰ੍ਹਾਂ ਵੈਸੇ 7 ਕਿਲੋ ਵਿਖਾਵਾ ਕਰ ਜਾਂਦੀ ਆ ਬਾਲਟੀ ਵਾਲਾ, ਪਰ ਵਿਖਾਵਾ ਨਹੀਂ।
ਵਾਧੂ ਗਿਆ ਜਾਂ ਦਿਨ ਵੀ ਥੋੜੇ ਹੋਏ ਆ।
ਇਹ ਹਫਤੇ ਹਫਤੇ ਇੱਕ ਦਾ ਬੱਚਾ ਸਾਰਾ ਜੀ।
ਹਾਂ, ਬੱਚਾ ਦਿਖਾਈਏ।
ਬਾਕੀ ਮੈਲਾ ਮੂਲਾ ਝੋਟੀ ਨੇ ਮਾਰਨਾ, ਮੈਲਾ ਮਾਰ ਕੇ ਝੋਟੀ ਉਹ ਕੱਕਾ।
ਮਗਰ ਕੱਟੀ ਆ, ਕੱਟੀ ਵੀ ਚੰਗੀ ਹੈ।
ਹਾਂਜੀ, ਕੱਟੀ ਕੱਟੀ ਹੈ ਜੀ, ਥੋੜੀ ਜਿਹੀ ਲੋਹਾ, ਜਿਹਨੂੰ ਲੋਹਾ ਆਂਦਾ ਨਾ, ਲੋਹੇ ਅੰਗ ਚ ਕੱਟੀ ਆ।
ਆਹਾ ਹਾ, ਵੀ ਲੋਹੀ ਚੀਜ਼ ਆ ਗਈ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਮਗਰ ਕੱਟੀ ਆ, ਕੋਈ 6-7 ਕੁ ਦਿਨਾਂ ਦਾ ਆਈਡੀਆ। ਬਾਕੀ ਬੱਚਾ ਤੁਸੀਂ ਇਹ ਦੇਖ ਹੀ ਲਿਆ ਕੂਲਾ ਤੇ ਬਿਲਕੁਲ ਆ ਬੱਚਾ ਵੇਖੋ, ਇਹ ਕੱਟੀ ਆ ਮਗਰ। ਠੀਕ ਆ। ਤੇ ਇਹ ਵੀਰ ਲੱਖੇ ਕਿੰਨੇ ਕੁ ਦੀ ਝੋਟੀ ਦੇਵਾਂਗੇ ਆਪਾਂ?
ਇਹ ਵੀਰ ਜੀ ਮੁੱਲ ਤੇ ਭਾਵੇਂ ਦਾ 70 ਕਰ ਲਈਏ, ਤੇ ਇਹ ਆਪਾਂ 66,000 ਦੀ ਝੋਟੀ ਦੇ ਦਾਂਗੇ।
ਆਹ
66 ਚੋਂ ਛੱਡਿਆ 65,000 ਦੀ ਝੋਟੀ ਦੇ ਦਾਂਗੇ ਆਪਾਂ, ਜੈਸ ਨੋ ਕਰ ਦਾਂਗੇ।
65,000 ਜੀ ਇਸ ਨੂੰ ਜੀ। ਠੀਕ ਹੈ।
ਕੋਈ ਦੂਰੋਂ ਭੈਣ ਭਰਾ ਹੋਰ ਵੀ ਮਾਣ ਤਾਣ ਕਰਾਂਗੇ, ਪਰ ਜ਼ਿਆਦਾ ਨਹੀਂ, ਜੇ ਕੋਈ ਆਖੇ ਤੇ ਉਹ ਨਹੀਂ ਗੱਲ ਹੈਗੀ, ਕੋਈ ਥੋੜੀ ਬਹੁਤੀ।
ਲੈ। ਆਹਾ, ਠੀਕ ਆ।
ਬਾਕੀ ਵੀਰ ਜੀ ਆਪਾਂ ਇਹੋ ਗੱਲ ਸਾਰਿਆਂ ਵੀਰਾਂ ਨੂੰ ਬੇਨਤੀ ਕਰਦੇ ਹਾਂ ਲਾਸਟ ਦੇ ਵਿੱਚ ਵੀ ਆਪਣੇ ਮੁੱਲ ਜਿਹੜੇ ਉਹ ਵਾਜਬ ਆ, ਇਹਦੇ ਵਿੱਚ ਕੋਈ ਬਹੁਤੀ ਗੁੰਜਾਇਸ਼ ਨਹੀਂ ਹੁੰਦੀ।
ਹਾਂਜੀ। ਹਾਂ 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 ਹਾਂ
ਤੇ ਵੀਰ ਭਰਾ ਜਿਹੜਾ ਕੋਈ 1000 5000 ਤੱਕ ਪਹਿਲੀ ਕਿਤੇ 500, ਜੇ ਬਹੁਤੀ ਕੋਈ ਭੈਣ ਭਰਾ ਖਿੱਚ ਕਰਦੇ 1000 ਤੱਕ ਹੋ ਜਾਊਗੀ, ਜੇ ਕੋਈ ਮਾਣ ਤਾਣ ਫੁੱਲ ਹੋਊਗਾ ਭੈਣ ਭਰਾ ਦੂਰੋਂ ਆਏ ਤਾਂ।
ਮਾਨਤਾ ਬਿਲਕੁਲ।
ਪਰ ਫਿਰ ਵੀ ਜੇ ਕੋਈ ਭਰਾ ਇੱਥੇ ਆਣ ਕੇ ਆਖੇ ਵੀ 5000 ਜਾਂ 7000 ਘੱਟ, ਤੇ ਉਹ ਵੀਰ ਮੇਰਾ ਭਾਵੇਂ ਚਲੋ ਫੋਨ ਕਰਨ ਦੀ ਵੀ ਖੇਚਲ ਨਾ ਕਰੇ, ਆਪਦਾ ਵੀ ਟਾਈਮ ਬਰਬਾਦ ਕਰੂਗਾ, ਸਾਡਾ ਵੀ ਕਰੂਗਾ, ਕਿਉਂਕਿ ਆਪਾਂ ਪੜਤਾ ਬਿਲਕੁਲ ਜਾਇਜ਼ ਆਪਾਂ ਜਿੱਥੇ ਚਾਹੀਦਾ ਸੀ ਡੰਗਰ ਉਨੇ ਦਾ ਹੀ ਵੇਚਣ ਦਾ ਆ।
ਹਾਂ ਹਾਂ, ਵੀ ਪਹਿਲਾਂ ਹੀ ਪੜਤਾ ਪਹਿਲਾਂ ਹੀ ਉਹਨਾਂ ਕੁ ਰੱਖਿਆ। ਹਾਂ। ਲਓ ਦੋਸਤੋ, ਪਹਿਲਾਂ ਹੀ ਕਸਰਾਂ ਕੁਸਰਾਂ ਵੀਰਾਂ ਦਾ ਵੀ ਕੱਢਤੀਆਂ ਨੇ ਵਿੱਚੋਂ, ਕੋਈ 2-400 ਦਾ, ਕੋਈ 100-200 ਦਾ ਮਾਨ ਤਾਂ ਉਨੀ ਕੀ ਗੁੰਜਾਇਸ਼ ਹੀ ਰਹਿ ਗਈ ਆ। ਤੇ ਫਿਲਹਾਲ ਪਹਿਲਾਂ ਹੀ ਪੂਰਾ ਨਾਪ ਤੋਲ ਕੇ ਜਿਹੜਾ ਪੂਰਾ ਕਸਰਾਂ ਕੁਸਰਾਂ ਕੱਢ ਕੇ ਮਾਲ ਦੇ ਦਿੱਤਾ ਤੁਹਾਨੂੰ, ਠੀਕ ਆ। ਤੇ ਬਾਕੀ ਝੋਟੀ ਚੰਗੀ ਆ, ਕੋਈ 5-7 ਦਿਨਾਂ, 6-7 ਦਿਨਾਂ ਦੀ ਸੂਈ ਆ, ਦੁੱਧੋਂ ਹੋਰ ਵਧੂਗੀ। ਬਾਕੀ ਮੈਲੇ ਮੂਲੇ ਤੋਂ ਬਾਅਦ ਸਾਰੇ ਵੀਰਾਂ ਨੂੰ ਪਤਾ।
ਮੈਲਾ ਮੈਲਾ ਮਾਰ ਕੇ ਲੇਟੀ ਲੂਟੀ ਪੈ ਗਈ ਝੋਟੀ ਤੇ ਦੂਰ ਦੀ।
ਪਹਿਲਾਂ ਕੱਟੀ ਆ ਵੈਸੇ, ਠੀਕ ਆ।
ਹਾਂਜੀ
ਬਾਕੀ ਚੋਣ ਜਾਣ ਦੀ ਚੰਗੀ ਸਾਫ ਸੁਥਰੀ ਆ। ਉਹ ਮੇਰਾ ਵੀਰ ਜਿੱਦਾਂ ਮਰਜ਼ੀ, ਹਰ ਵਾਰ ਆਪਾਂ ਕਹਿੰਦੇ ਆ ਵੀ ਘਰੇ ਆਣ ਕੇ ਆਪਦੀ ਇੱਕ ਨਹੀਂ ਦੋ, ਦੋ ਨਹੀਂ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰੋ, ਠੀਕ ਆ।
ਬਿਲਕੁਲ ਜੀ ਪੂਰੀ।
ਤੇ 65,000 ਦੀ ਇਹ ਤੁਹਾਨੂੰ ਮਿਲ ਜੂਗੀ, ਵਿੱਚੋਂ ਛੋਟ ਛੱਪਾ ਮਾਨਤਾਨ ਖੁੱਲਾ ਡੁੱਲਾ ਜੋ ਵੀ ਹੋਣਾ ਗੁੰਜਾਇਸ਼ ਆ ਉਹ ਹੋ ਜਾਊਗਾ, ਠੀਕ ਆ। ਤੇ ਇਹ ਨਗ ਨੇ ਅੱਜ ਵੀਰ ਲੱਖੇ ਹੋਣਾ ਦੇ ਇਸ ਕਿੱਲੇ ਦੇ ਉੱਪਰ ਦੋਸਤੋ ਤਿੰਨ, ਤੇ ਤਿੰਨੇ ਨਗਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਤੇ ਇੱਕ ਨੰਬਰ ਆਪਣੇ ਜ਼ਰੂਰ ਸਾਂਝੇ ਕਰ ਦਈਏ।
ਨੰਬਰ ਵੀਰ ਜੀ ਆਪਣਾ 98557 74808।
ਹਾਂ, ਠੀਕ ਹੈ ਜੀ।
ਇਹ ਆਪਣਾ ਨੰਬਰ ਆ ਵੀਰ ਜੀ, ਜਦੋਂ ਵੀ ਕੋਈ ਮਰਜ਼ੀ ਭੈਣ ਭਰਾ ਆਵੇ, ਆਪਣੇ ਘਰੇ ਆਣ ਕੇ ਤਸੱਲੀ ਕਰੇ ਪੂਰੀ।
ਹਾਂ।
ਡੰਗਰ ਦੀ, ਆਪਦੀ ਥਣਾਂ ਦੀ, ਜੋ ਵੀ ਸਾਰੀ ਤਸੱਲੀ ਪੂਰੀ ਕਰਕੇ ਤੇ ਫੇਰ ਆਪਦੀ ਲੈ ਕੇ ਜਾਵੇ। ਬਾਕੀ ਵੀਰ ਜੇ ਕੋਈ ਆਖੇ ਵੀ ਹੋਮ ਡਿਲੀਵਰੀ ਕਰ ਦਿਓ ਜਾਂ ਘਰੇ ਭੇਜ ਦਿਓ, ਇੱਥੇ ਪੈਸੇ ਦੇ ਦਾਂਗੇ, ਵੀਰ ਜੀ ਉਹ ਸਾਨੂੰ ਥੋੜਾ ਮੁਸ਼ਕਲ ਆ। ਸਾਨੂੰ ਪਲੀਜ਼ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਨਾ ਇਹੋ ਜਿਹੀ ਰਿਕੁਐਸਟ ਕੀਤੀ ਜਾਵੇ। ਇਹ ਬੇਨਤੀ ਆ ਸਾਡੀ ਵੀ ਇੱਥੇ ਆਵੇ, ਚੀਜ਼ ਆਪਦੀ ਚੈੱਕ ਕਰੇ, ਪੈਸੇ ਦੇਣੇ ਆ ਕੋਈ ਡਰ ਨਹੀਂਗਾ।
ਬਿਲਕੁਲ ਜੀ ਬਿਲਕੁਲ। ਬਿਲਕੁਲ। ਸਹੀ ਹੈ।
ਪੂਰੀ ਤਸੱਲੀ ਕਰੇ ਆਪਦੀ, ਜਿੱਥੋਂ ਜਿੰਨੀ ਵੀ ਕਿਸੇ ਦੀ ਪਹੁੰਚ ਆ, ਜਿੰਨੀ ਤਸੱਲੀ ਕਰ ਸਕਦਾ ਆਪਦੀ ਚੀਜ਼ ਤਸੱਲੀ ਕਰੇ ਤੇ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਡੰਗਰ ਲੈ ਕੇ ਜਾਵੇ।
ਹੂੰ। ਬਿਲਕੁਲ ਜੀ।
ਕਿਉਂਕਿ ਵੀਰ ਜੀ ਫਿਰ ਜ਼ਮਾਨਾ ਖਰਾਬ, ਆਪਾਂ ਜ਼ਿਆਦਾ ਨਹੀਂ ਵਿਚਾਰ ਕਰਦੇ ਇਹੋ ਜਿਹੀ ਗੱਲ ਬਾਰੇ, ਪਰ ਫਿਰ ਵੀ ਜੋ ਵੀ ਕੁਛ ਆਪਾਂ ਆਂਦੇ ਵੀ ਇੱਥੇ ਤਸੱਲੀ ਕਰੇ ਆਣ ਕੇ ਬੰਦਾ।
ਸਹੀ ਹੈ।
ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ।
ਤੇ ਜਾਂ ਕੋਈ ਅੱਜ ਜੇ ਕੋਈ ਨਹੀਂ ਕਿਸੇ ਆਪਦਾ ਭੈਣ ਭਰਾ ਕੋਈ ਭੇਜ ਸਕਦਾ ਲਾਗੋਂ ਬੰਦੇ, ਜੇ ਕੋਈ ਦੂਰ ਹੋ ਭੈਣ ਭਰਾ ਹੋਵੇ। ਤੇ ਬਾਕੀ ਜ਼ਿਆਦਾ ਹੋਮ ਡਿਲੀਵਰੀ ਦਾ ਆਪਾਂ ਘਰੇ ਭਜਾਉਣ ਦਾ ਕੰਮ ਨਹੀਂ ਕਰਦੇ।
ਹਾਂ। ਹੂੰ।
ਹਾਂਜੀ, ਇਹ ਬੇਨਤੀ ਹੈ।
ਲਓ ਦੋਸਤੋ, ਇਹ ਬੇਨਤੀ ਹੈ ਵੀਰ ਵੱਲੋਂ, ਠੀਕ ਆ ਜੀ, ਕਿਉਂਕਿ ਮਾਲ ਇੱਥੋਂ ਆਪਣੀ ਤਸੱਲੀ ਕਰਕੇ ਲੈ ਕੇ ਜਾਓ, ਪੈਸੇ ਮੇਰਾ ਵੀਰ ਤੁਸੀਂ ਗਿਣਾ ਦੋਗੇ, ਤਸੱਲੀ ਕਰ ਲਓਗੇ, ਤੁਸੀਂ ਵੀ ਬੇਫਿਕਰ ਤੇ ਇਹਨਾਂ ਵੀਰਾਂ ਦੀ ਵੀ ਬੇਫਿਕਰੀ, ਠੀਕ ਹੈ ਜੀ। ਤੇ ਇਹ ਨਗ ਨੇ ਅੱਜ ਦੋਸਤੋ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ, ਜਾਇਜ਼ ਰੇਟ ਵਾਜਬ ਰੇਟ ਹੁੰਦੇ ਆ ਇਸ ਕਿੱਲੇ ਦੇ ਉੱਪਰ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।